ਚਲੋ ਤਾਂ ਮਿੱਤਰੋ, ਅੱਜ ਤੁਹਾਨੂੰ ਟਾਂਡੇ ਸ਼ਹਿਰ ਵਿੱਚ ਸਬਜ਼ੀ ਮੰਡੀ ਦੀ ਸੈਰ ਕਰਾਈਏ। ਕੌਣ ਕੌਣ ਇੱਥੋਂ ਸਵੇਰੇ ਸਵੇਰੇ ਸਬਜ਼ੀ ਲੈ ਕੇ ਜਾਂਦਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਮਿੱਤਰੋ, ਇੱਥੋਂ ਦੀ ਤੁਹਾਨੂੰ ਇੱਕ ਖਾਸ ਗੱਲ ਦੱਸਾਂ, ਮੰਡੀ ਵਿੱਚ ਸਾਡੇ ਪੰਜਾਬੀ ਭਰਾ ਵੀ ਕੰਮ ਕਰਦੇ ਆ। ਆਓ ਰਲ ਮਿਲ ਕੇ ਪੰਜਾਬੀ ਭਰਾਵਾਂ ਦੀ ਸਪੋਰਟ ਕਰੀਏ ਤੇ ਇਹਨਾਂ ਤੋਂ ਖਰੀਦਦਾਰੀ ਜਰੂਰ ਕਰੀਏ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤੇ ਸਾਡੇ ਪੇਜ ਨੂੰ ਫੋਲੋ ਵੀ ਕਰ ਲਿਓ।
साग लो, पालक लो, मेथी लो, मूली लो, गाजरे। गोभी ले, मटर ले, प्याज ले, आलू ले। साग लो, पालक लो, मेथी ले, मूली ले, गाजरे। गोभी ले, मटर ले, प्याज ले, आलू ले।